ਜੈ ਗਊ ਮਾਤਾ ਦੀ ਜੀ। ਮੈਂ ਤੁਹਾਡਾ ਭਰਾ ਪ੍ਰਿੰਸ ਕੌਸ਼ਲ। ਆ ਗੱਲ ਤਾਂ ਵੀਰੇ ਇਹ ਹੈਗੀ, ਆਪਣੇ ਕੋਲੇ ਸੁਸ਼ੀਲ ਕੁਮਾਰ ਜੀ ਦਾ ਸ਼ਿੱਲੀ ਦਾ ਫੋਨ ਆਇਆ ਸੀ ਤੇ ਪਿੰਡ ਵਾਲਿਆਂ ਦਾ ਰਾਏਗੜ੍ਹ ਕੁੱਬੇ ਤੋਂ, ਜਿੱਥੇ ਚਾਰ ਗਊਆਂ ਦਾ ਪਤਾ ਲੱਗਿਆ ਵੀ ਉਹ ਮਰੀਆਂ ਨੇ ਗੀਆਂ। ਸ਼ੱਕ ਇਹ ਜਾਂਦਾ ਸੀਗਾ ਵੀ ਕੀ ਪਤਾ ਇਹ ਰਾਖਿਆਂ ਨੇ ਨਾ ਸਿੱਟੀਆਂ ਹੋਣ ਹਨਾ, ਵੀ ਉਹ ਜਿਵੇਂ ਮਾਰ ਜਾਂਦੇ ਆ, ਸਿੱਟੇ ਜਾਂਦੇ ਆ, ਲੇਕਿਨ ਇਹ ਰਾਖਿਆਂ ਦਾ ਕੰਮ ਤਾਂ ਹੈ ਨਹੀਂਗਾ, ਕਿਉਂਕਿ ਕੋਈ ਘਿਸੜ ਨਹੀਂ ਲੱਗੀ, ਕੋਈ ਹੱਡ ਗੋਡਾ ਨਹੀਂ ਟੁੱਟਿਆ। ਇਹ ਬਾਕੀ ਪੋਸਟਮਾਰਟਮ ਹੋਊਗਾ, ਪ੍ਰਸ਼ਾਸਨ ਆਇਆ ਹੋਇਆ, ਪਰਚਾ ਕਰਾਇਆ ਹੋਇਆ ਹੈਗਾ, ਤੇ ਵੀ ਇਹ ਪਤਾ ਕਰਨਾ ਵੀ ਇਹ ਮਰੀਆਂ ਕੀ ਹੈ, ਇਹਨਾਂ ਦਾ ਕਾਰਨ ਕੀ ਹੈ, ਕਿਉਂਕਿ ਅੱਜ ਤੋਂ ਤਕਰੀਬਨ ਵੀਹ ਦਿਨ ਪਹਿਲਾਂ ਵੀ ਇਹੀ ਕੇਸ ਸੀਗਾ, ਉਦੋਂ ਵੀ ਤਿੰਨ ਚਾਰ ਗਊਆਂ ਮਰੀਆਂ ਹੋਈਆਂ ਸੀ। ਇਹ ਤੋਂ ਪਹਿਲਾਂ ਖੂਹ ਚੋਂ ਕੱਢ ਕੇ ਆਏ ਆ। ਵੀ ਇਹ ਕਾਰਨ ਕੀ ਹੈ, ਇਹ ਗਊਆਂ ਐ ਭੱਜ ਕੇ ਡਿੱਗਦੀਆਂ, ਮਰਦੀਆਂ, ਕਾਹਦੇ ਨਾਲ ਮਰਦੀਆਂ, ਕੀ ਕਾਰਨ ਹੈ? ਉਹਦੇ ਕਰਕੇ ਅੱਜ ਅਸੀਂ ਸਾਰੇ ਇਕੱਠੇ ਹੋਏ ਸੀਗੇ ਤੇ ਬਾਕੀ ਪੋਸਟਮਾਰਟਮ ਹੋਈ ਜਾਂਦਾ ਹੈਗਾ, ਡਾਕਟਰਾਂ ਦੀ ਟੀਮ ਆ ਰਹੀ ਹੈ, ਐਸਐਚਓ ਸਾਹਿਬ ਆ ਗਏ, ਬਾਕੀ ਸਾਰਾ ਪ੍ਰਸ਼ਾ ਪਰਚਾ ਜਿਹੜਾ ਅਣਪਛਾਤੇ ਬੰਦਿਆਂ ਤੇ ਕਟਾ।